ਕਾਲੀ ਕਾਲੀ ਪੈਰ ਪੁੱਟ ਲੈ। ਸਰਕਾਰੀ senior secondary smart school Arayanwala Kalan ਦੇ ਵਿਹੜੇ ਵਿੱਚ ਪਹੁੰਚੇ ਬਹੁਤ ਹੀ ਸਤਿਕਾਰਯੋਗ ਅੱਜ ਦੇ ਇਸ ਪ੍ਰੋਗਰਾਮ ਦੇ ਮੁੱਖ ਮਹਿਮਾਨ ਅਤੇ ਪਿੰਡ ਤੋਂ ਪਹੁੰਚੇ ਹੋਏ ਪਤਵੰਤੇ ਸੱਜਣਾ ਦਾ ਸਕੂਲ ਮੁਖੀ, ਅਧਿਆਪਕ ਸਾਹਿਬਾਨ ਅਤੇ ਸਮੂਹ ਵਿਦਿਆਰਥੀਆਂ ਵੱਲੋਂ ਜੀ ਆਇਆਂ ਨੂੰ।
ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਸਾਡੇ ਘਰ ਤਸ਼ਰੀਫ ਲਿਆਇਆਂ ਨੂੰ ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ।
ਅਸੀਂ ਆਏ ਹੋਏ ਮੁੱਖ ਮਹਿਮਾਨ ਵੱਲੋਂ ਪ੍ਰੋਗਰਾਮ ਸ਼ੁਰੂ ਕਰਨ ਦੀ ਇਜਾਜ਼ਤ ਚਾਹੁੰਦੇ ਹਾਂ। ਧੰਨਵਾਦ।
ਨੱਚ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ ਨੀ ਕੋਈ ਬੂਝੜ ਦਾ ਜੱਟ ਲੈ ਜਾਊਗਾ ਨੀ ਕੋਈ ਬੂਝੜ ਦਾ ਜੱਟ ਲੈ ਜਾਊਗਾ।
ਅਜਿਹੇ ਹੀ ਕੁਝ ਸੁਪਨਿਆਂ ਨੂੰ ਸਾਕਾਰ ਕਰਨ ਲਈ।
ਸੁਣ ਵੇ ਮੇਰਿਆ ਬਾਬਲਾ, ਇੱਕ ਅਰਜ਼ ਕਰ ਦਿੱਤੀ। ਅੱਜ ਫੇਰ ਮੈਂ ਤੱਤੀ ਹੀਰ ਨੇ ਇੱਕ ਸੁਪਨਾ ਵੇਖਿਆ ਸੀ। ਤੇਰੇ ਹੁਕਮ ਦੀ ਬੱਤੀ ਬਾਬਲਾ, ਮੈਂ ਉਦੋਂ ਵੀ ਹੁਣ ਵੀ, ਮੈਨੂੰ ਸਭ ਤੋਂ ਉੱਚੀ ਚੀਜ਼ ਹੈ ਇੱਕ ਪਗੜੀ ਬਾਬਲ ਦੀ, ਇੱਕ ਪਗੜੀ ਬਾਬਲ। ਨੀ ਉੱਤੋਂ ਮੇਰੀ ਕੋਮਲ ਤੇ ਲੰਮੀਆਂ ਪਰਾਂਦੀ, ਕਿਲਣੇ ਨੂੰ ਲਈ ਬੈਠਾ ਜੀਨਾ, ਹਾਏ ਸੁਪਨੇ ਦੀ ਲੱਗਾ ਪਾ ਕੇ ਜੀਨਾ। ਹਾਂ ਸੱਚੀ ਇਹਦੇ ਵਿੱਚ ਕੋਈ ਸ਼ੱਕ ਨਹੀਂ। ਚੰਦ ਲੁੱਕਦਾ ਜਦੋਂ ਤੱਕਦੀ, ਪੈਰ ਕੁੱਟਦੀ ਜਦੋਂ ਹੱਸਦੀ, ਬੈਠੀ ਤੋੜ ਕੇ ਬੱਲੇ ਸਵਾ ਲੱਖ ਦੀ। ਮੈਂ ਨੱਚਦੀ, ਮੈਂ ਨੱਚਦੀ, ਮੈਂ ਨੱਚਦੀ, ਮੈਂ ਨੱਚਦੀ। ਸਖੀਆਂ ਸਹੇਲੀਆਂ ਦੀ ਟੋਲੀ ਦਾ ਸ਼ਿੰਗਾਰ ਮੈਂ, ਗਲੀਆਂ ਦੇ ਵਿੱਚ ਸਈਓ ਕੱਲੀ।
ਰਾਣੀ ਹਾਰ ਮੈਂ। ਸਖੀਆਂ ਸਹੇਲੀਆਂ ਦੀ ਟੋਲੀ ਦਾ ਸ਼ਿੰਗਾਰ ਮੈਂ, ਗਾਨੀਆਂ ਦੇ ਵਿੱਚ ਸਈਓ ਕੱਲੀ ਰਾਣੀ ਹਾਰ ਮੈਂ, ਗਾਨੀਆਂ ਦੇ ਵਿੱਚ ਸਈਓ। ਅਸੀਂ ਗਿੱਧਾ ਅੱਜ ਪਾਉਣਾ, ਨੱਚ ਭਾਂਬੜ ਮਚਾਉਣਾ, ਤੁਹਾਨੂੰ ਸਭ ਨੂੰ ਬੁਲਾਉਣਾ ਮੁੰਡਿਓ ਮੁੰਡਿਓ। ਸ਼ਾਬਾਸ਼ ਗਿੱਧਾ, ਸ਼ਾਬਾਸ਼ ਗਿੱਧਾ। ਹੋ ਰਹੀਆਂ ਨਿਕਲੀ ਸੂਈ ਵਟਮਾ ਧਾਗਾ, ਬੈਠ ਕਸੀਦਾ ਕੱਢ ਰਹੀਆਂ।
ਸੁੱਖ ਸੁੱਖ ਕੇ ਬੇਅਜ ਰੋਕੂ ਸਾਨੂੰ ਕਿਹੜਾ, ਗਿੱਧੇ ਵਿੱਚ ਗੇੜੇ ਤੇ ਗੇੜਾ, ਸੁਣ ਲੈ ਬੋਲੀਆਂ ਪਾਉਣ ਬਲੇਰੇ, ਵੇ ਅੱਜ ਨਾਲ ਨੱਚੂਗਾ ਬੇੜਾ, ਦੁੱਖ ਦਾ ਕੋਈ ਅੰਗ ਪੈ।
ਜਾਂਦੀ ਕੁੜੀਏ ਤੁਰਦੀ ਪਿਛਾਂਹ ਨੂੰ ਜਾਵੇਂ ਨੀ, ਕਾਲੀ ਕਾਲੀ ਪੈਰ ਪੱਟ ਲੈ, ਤੀਆਂ ਲੱਗੀਆਂ ਪਿੱਪਲ ਦੀ ਛਾਵੇਂ ਨੀ, ਕਾਲੀ ਕਾਲੀ ਪੈਰ ਪੱਟ ਲੈ, ਤੀਆਂ ਲੱਗੀਆਂ ਪਿੱਪਲ ਦੀ ਛਾਵੇਂ ਨੀ, ਕਾਲੀ ਕਾਲੀ ਪੈਰ ਪੱਟ ਲੈ। ਦੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਦੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਦੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਦੀਆਂ ਜ਼ੋਰ ਲੱਗੀਆਂ। ਸਾਉਣ ਮਹੀਨਾ ਗਿਣਤੀਆਂ ਦੇ, ਸਾਉਣ ਮਹੀਨਾ ਗਿਣਤੀਆਂ ਦੇ, ਸਭੇ ਸਹੇਲੀਆਂ।
ਸ਼੍ਰੀ ਕੁਲਵਿੰਦਰ ਕੁਮਾਰ ਜੀ, ਸਰਪੰਚ ਅਰਾਈਆਂ ਵਾਲਾ।
ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਤੁਹਾਨੂੰ ਸਾਡੇ ਵੱਲੋਂ ਸਾਰਿਆਂ ਨੂੰ ਜੀ ਆਇਆਂ ਨੂੰ। ਅਸੀਂ ਧੰਨਵਾਦ ਕਰਦੇ ਹਾਂ ਸਮੁੱਚੀ ਗ੍ਰਾਮ ਪੰਚਾਇਤ, ਪਿੰਡ ਦੀਆਂ ਚਾਰੋਂ ਪੰਚਾਇਤਾਂ ਵੱਲੋਂ, ਸਕੂਲ ਦੇ ਸਮੁੱਚੇ ਸਟਾਫ ਵੱਲੋਂ, ਪ੍ਰਾਇਮਰੀ ਸਕੂਲ ਦੇ ਸਟਾਫ ਵੱਲੋਂ ਵੀ ਤੁਸੀਂ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਨਿੱਕੇ ਜਿਹੇ ਸੱਦੇ ਨੂੰ ਬਹੁਤ ਵੱਡਾ ਪ੍ਰੋਗਰਾਮ ਬਣਾਇਆ। ਅਸੀਂ ਤੁਹਾਨੂੰ ਇੱਥੇ ਆਉਣ ਤੇ ਜੀ ਆਇਆਂ ਆਖਦੇ ਹਾਂ। ਆਸ ਕਰਦੇ ਹਾਂ ਕਿ ਅੱਗੇ ਤੋਂ ਇਹ ਪ੍ਰੋਗਰਾਮ ਨੂੰ ਅਸੀਂ ਹੋਰ ਵੀ ਵੱਡੇ ਲੈਵਲ ਤੇ ਲੈ ਕੇ ਜਾਵਾਂਗੇ।
ਕਿਉਂਕਿ ਇਸ ਪ੍ਰੋਗਰਾਮ ਨੂੰ ਅਸੀਂ ਇਸ ਵਾਰੀ ਥੋੜਾ ਜਿਹਾ ਲੇਟ ਹੋ ਗਏ ਸੀ, ਕਿਉਂਕਿ ਸਾਨੂੰ ਮਾਣਯੋਗ ਐਸਐਸਪੀ ਮੈਡਮ ਦਾ ਅੱਠ ਤਰੀਕ ਦਾ ਸਾਡੇ ਨਾਲ ਸਮਾਂ ਸੀ। ਉਹਨਾਂ ਨੇ ਇੱਥੇ ਚੀਫ ਗੈਸਟ ਆਉਣਾ ਸੀਗਾ, ਉਹਨਾਂ ਦੀ ਮਜਬੂਰੀ ਬਣ ਗਈ, ਕਿਉਂਕਿ ਸੀਐਮ ਸਾਹਿਬ ਦਾ ਪ੍ਰੋਗਰਾਮ ਹੋਣ ਕਰਕੇ ਉਹਨਾਂ ਦੀ ਡਿਊਟੀ ਜ਼ਿਆਦਾ ਵੱਧ ਗਈ ਸੀ। ਇਸ ਕਰਕੇ ਉਹਨਾਂ ਨੇ ਸਾਨੂੰ ਆਉਣ ਤੋਂ ਫਿਰ ਮਨਾ ਕੀਤਾ ਤੇ ਅਸੀਂ ਫਿਰ ਪ੍ਰੋਗਰਾਮ ਨੂੰ ਥੋੜਾ ਜਿਹਾ ਲੇਟ ਕਰਕੇ ਇਹਨੂੰ ਬਾਰਾਂ ਤਰੀਕ ਤੇ ਲੈ ਕੇ ਗਏ ਅਸੀਂ। ਇਸ ਕਰਕੇ ਸਾਡਾ ਚਾਰ ਦਿਨ ਪ੍ਰੋਗਰਾਮ ਲੇਟ ਹੋ ਗਿਆ। ਇਹ ਇੱਕ ਬਹੁਤ ਵੱਡਾ ਉਪਰਾਲਾ, ਕਿਉਂਕਿ ਇਹ ਮਾਪਿਆਂ ਦਾ, ਬੱਚਿਆਂ ਦਾ ਤੇ ਆਪਸੀ ਮਿਲਵਰਤਨ ਦਾ ਪਿਆਰ, ਇਹਨੇ ਨਾਲ ਸਾਡਾ ਵਾਧਾ, ਕਿਉਂਕਿ ਅੱਜ ਸਾਡੇ ਜੋ ਧੀਆਂ, ਭੈਣਾਂ, ਮਾਵਾਂ, ਬੱਚੇ ਸਾਰੇ ਇਕੱਠੇ ਹੋਏ, ਅੱਜ ਖੁਸ਼ੀ ਦਾ ਦਿਨ ਆ, ਕਿਉਂਕਿ ਸਾਲ ਦੇ ਵਿੱਚ ਬਾਰਾਂ ਮਹੀਨੇ ਹੁੰਦੇ ਆ ਤੇ ਸਾਉਣ ਦਾ ਇੱਕੋ ਇੱਕ ਦਿਨ ਰਿਹਾ ਹੁੰਦਾ ਹੈ। ਭੈਣਾਂ ਸਹੁਰੇ ਬੈਠੀਆਂ ਕੰਧਾਂ ਤੇ ਔਸੀਆਂ ਪਾ ਰਹੀਆਂ ਹੁੰਦੀਆਂ ਕਿ ਮੇਰਾ ਵੀਰ ਮੈਨੂੰ ਲੈਣ ਆਊਗਾ। ਉਹਨਾਂ ਸਮਿਆਂ ਵਿੱਚ ਗੱਡੀਆਂ ਮੋਟਰਾਂ ਵੀ ਨਹੀਂ ਹੁੰਦੀਆਂ ਸੀ। ਵੀਰ ਆਪਣੀਆਂ ਭੈਣਾਂ ਨੂੰ ਉਹਨਾਂ ਦੇ ਸਹੁਰੇ ਘਰੋਂ ਬੋਤਿਆਂ ਤੇ, ਘੋੜਿਆਂ ਤੇ, ਘੋੜੀਆਂ ਤੇ ਜਾਂ ਪੈਦਲ ਤੁਰ ਕੇ ਲੈ ਕੇ ਆਉਂਦੇ ਹੁੰਦੇ ਸੀ। ਜਦੋਂ ਹੀ ਧੀ ਆਪਣੇ ਪਿੰਡ ਦੀ ਜੂਹ ਵਿੱਚ ਵੜਦੀ ਤਾਂ ਉਹਨਾਂ ਆਪਣਾ ਬਚਪਨ ਤੇ ਬਚਪਨ ਦੀਆਂ ਸਹੇਲੀਆਂ ਇੱਕਦਮ ਯਾਦ ਆ ਜਾਂਦੀਆਂ ਸੀ, ਕਿਉਂਕਿ ਮਾਪਿਆਂ ਦੇ ਪਿੰਡਾਂ ਦੀ ਮਿੱਟੀ ਦਾ ਮੋਹ ਹੀ ਵੱਖਰਾ ਹੁੰਦਾ ਹੈ। ਸਾਉਣ ਮਹੀਨੇ ਚਾਨਣ ਪੱਖ ਦੀ ਤੀਜ ਤੋਂ ਸ਼ੁਰੂ ਹੁੰਦਾ ਹੈ, ਇਸ ਕਰਕੇ ਇਸ ਤਿਉਹਾਰ ਦਾ ਨਾਮ teeyan teej ਦਾ ਰੱਖਿਆ ਗਿਆ ਸੀ। ਪਰ ਪਰ teeyan ਸ਼ੁਰੂ ਹੋਣ ਤੋਂ ਇੱਕ ਦਿਨ ਪਹਿਲਾਂ ਤੇ ਦੂਜੇ ਵਾਲੀ ਰਾਤ ਨੂੰ ਸਾਰੀਆਂ ਕੁੜੀਆਂ ਆਪਣੇ ਹੱਥਾਂ ਤੇ ਪੈਰਾਂ ਤੇ ਮਹਿੰਦੀ ਲਾਉਂਦੀਆਂ ਤੇ ਮਹਿੰਦੀ ਘਰੇ ਹੀ ਰਗੜ ਕੇ ਲਾਉਂਦੀਆਂ ਸੀ। ਹੁਣ ਅੱਜ ਕੱਲ੍ਹ ਤਾਂ ਪੀਕਾਂ ਜਿਹੀਆਂ ਆ ਗਈਆਂ, ਘਰੇ ਹੀ ਲਾਉਂਦੀਆਂ ਸੀ। ਮਹਿੰਦੀ ਦਾ ਰੰਗ ਨਿਰਾ ਪੀਲਾ ਨਾ ਦਿਖਾਈ ਦੇਵੇ, ਥੋੜਾ ਜਿਹਾ ਕਲੱਤਣ ਦੇ ਵਿੱਚ ਫਰ ਜਾਵੇ, ਇਸ ਕਰਕੇ ਜਦੋਂ ਮਹਿੰਦੀ ਫਿੱਕੀ ਹੋ ਜਾਂਦੀ ਸੀ ਤੇ ਉਹਦੇ ਵਿੱਚ ਥੋੜੇ ਜਦੋਂ ਕੋਲੇ ਰਗੜ ਕੇ ਪਾਏ ਜਾਂਦੇ ਸੀ। ਕੱਚੇ ਘਰਾਂ ਦੇ ਵਿਹੜੇ ਸੀ, ਇੱਕ ਥਾਂ ਤੇ ਬੈਠੇ ਲਾਲਟੈਨ ਦੇ ਚਾਨਣੇ ਸੋਹਲ ਦੀ ਸੋਹਣੀ ਕਲਮ ਦੇ ਨਾਲ ਕੁੜੀਆਂ ਆਪਣੇ ਹੱਥਾਂ ਤੇ ਮਹਿੰਦੀ ਡਿਜ਼ਾਈਨ ਬਣਾਉਂਦੀਆਂ ਸੀ ਤੇ ਵਿਚਾਰਿਆਂ ਭੋਲੀਆਂ ਕੁੜੀਆਂ ਉਸ ਤਰ੍ਹਾਂ ਲਗਾਈ ਗਈ ਮਹਿੰਦੀ ਸਮੇਤ ਸੌਂ ਜਾਂਦੀਆਂ। ਤੜਕੇ ਉੱਠ ਕੇ ਸਰ੍ਹੋਂ ਦਾ ਤੇਲ ਹੱਥ ਤੇ ਮਲ ਕੇ ਰਗੜ ਕੇ ਉਸ ਮਹਿੰਦੀ ਨੂੰ ਲਾਹਿਆ ਜਾਂਦਾ। ਆਪਣੀ ਮਹਿੰਦੀ ਦੇਖਣ ਦੀ ਬਜਾਏ ਹਰ ਇੱਕ ਕੁੜੀ ਦੂਸਰੇ ਦਾ ਹੱਥ ਫੜ ਕੇ ਵੇਖਦੀ, ਇਹਨੂੰ ਮਹਿੰਦੀ ਕਿੰਨੀ ਕੁ ਚੜ੍ਹੀ ਹੈ। ਕੁੜੀਆਂ ਦਾ ਵਿਸ਼ਵਾਸ ਹੁੰਦਾ ਸੀ ਕਿ ਜਿਹੜੀ ਸੱਸ ਨੂੰ ਪਿਆਰੀ ਹੋਊਗੀ, ਉਸ ਦੇ ਹੱਥ ਤੇ ਮਹਿੰਦੀ ਜ਼ਿਆਦਾ ਚੜ੍ਹੀ ਹੋਊਗੀ। ਪੁਰਾਣੇ ਸਮਿਆਂ 'ਚ ਬਜ਼ੁਰਗਾਂ ਦਾ ਇੱਕ ਇਹ ਵੀ ਲੋਕਾਂ 'ਚ ਵਿਸ਼ਵਾਸ ਹੁੰਦਾ ਸੀ ਕਿ ਸਾਉਣ ਦੇ ਮਹੀਨੇ ਨੂੰਹ ਸੱਸ ਦੇ ਮੱਥੇ ਨਹੀਂ ਲੱਗਣੀ ਚਾਹੀਦੀ, ਪਰ ਇਹ ਗੱਲ ਪਿੱਛੇ ਅਸਲੀਅਤ ਇਹ ਹੁੰਦੀ ਸੀ ਕਿ ਸੱਜ ਵਿਆਹੀ ਕੁੜੀ ਆਪਣੇ ਸਹੁਰੇ ਘਰੇ ਜਾ ਕੇ ਆਪਣੇ ਮਾਪੇ ਅਤੇ ਸਹੇਲੀਆਂ ਤੋਂ ਵਿਛੜ ਕੇ ਉਦਾਸ ਹੋ ਜਾਂਦੀ ਸੀ, ਪਰ ਸੱਸ ਕਿਤੇ ਕੰਮ ਧੰਦੇ ਦੇ ਲਾਲਚ ਕਰਕੇ ਨੂੰਹ ਨੂੰ ਪੇਕੇ ਜਾਣ ਤੋਂ ਰੁਕਾਵਟ ਖੜੀ ਨਾ ਕਰੇ ਕਰ ਦੇਵੇ। ਇਸ ਲਈ ਪੁਰਾਣੇ ਬਜ਼ੁਰਗਾਂ ਨੇ ਇਹ ਲੋਕ ਵਿਸ਼ਵਾਸ ਬਣਾਇਆ ਸੀ, ਸਾਉਣ ਦਾ ਮਹੀਨਾ ਨੂੰਹ ਸੱਸ ਇਕੱਠੀਆਂ ਨਹੀਂ ਰਹਿਣੀਆਂ ਚਾਹੀਦੀਆਂ। ਇਸ ਕਰਕੇ ਸੱਸ ਨੂੰਹ ਨੂੰ ਕਹਿੰਦੀ ਸੀ ਕਿ ਤੈਨੂੰ ਪੇਕੇ ਜਲੇ ਜਾਣਾ ਚਾਹੀਦਾ ਹੈ। ਸਾਉਣ ਮਹੀਨਾ ਆਉਣ ਵਾਲਾ, ਪਰ ਜੇ ਕਿਸੇ ਕਰਮਾਂ ਵਾਲੀ ਧੀ ਦਾ ਭਰਾ ਜਾਂ ਪਿਓ ਜਾਂ ਕੋਈ ਵੀ ਉਸ ਨੂੰ ਲੈਣ ਨਹੀਂ ਆਉਂਦਾ ਤਾਂ ਸੱਸ ਵੱਲੋਂ ਤਾਨਾ ਮਾਰਿਆ ਜਾਂਦਾ ਸੀ, ਤੈਨੂੰ ਤੀਆਂ ਤੇ ਲੈਣ ਨਹੀਂ ਆਏ ਨੀ ਬਹੁਤਿਆਂ ਭਰਾਵਾਂ ਵਾਲੀਏ। ਅਸਲ ਵਿੱਚ ਇਹ ਸੱਸ ਦਾ ਆਪਣਾ ਦਰਦ ਹੁੰਦਾ ਸੀ ਕਿ ਸਾਉਣ ਦੇ ਮਹੀਨੇ ਨੂੰਹ ਨੂੰ ਲੈ ਜਾਣ ਉਸ ਦੇ ਘਰ ਵਿੱਚ, ਇਹ ਮੇਰੇ ਮੱਥੇ ਨਹੀਂ ਲੱਗਣੀ ਚਾਹੀਦੀ। ਸਾਉਣ ਮਹੀਨਾ ਚੜ੍ਹਨ ਤੋਂ ਪਹਿਲਾਂ ਦੂਰ ਦਰਾਡੇ ਵਿਆਹੀਆਂ ਹੋਈਆਂ ਪਿੰਡ ਦੀਆਂ ਕੁੜੀਆਂ ਪਿੰਡ ਵਿੱਚ ਹੀ ਇਕੱਠੀਆਂ ਹੋ ਜਾਂਦੀਆਂ। ਇਸ ਮੌਕੇ ਦਾ ਲਾਭ ਉਠਾ ਕੇ ਵਣਜਾਰੇ ਆਪਣੀਆਂ ਵੰਗਾਂ ਵੇਚਣ ਆ ਜਾਂਦੇ। ਪਿੰਡ ਵਿੱਚ ਦਿਨ ਚੜ੍ਹਦੇ ਦੇ ਨਾਲ ਪਿੰਡ ਦੀਆਂ ਕੱਚੀਆਂ ਗਲੀਆਂ ਵਿੱਚ ਵਣਜਾਰਿਆਂ ਦਾ ਗੂੰਜਦਾ ਹੋਇਆ ਹੋਕਾ ਕੁੜੀਆਂ ਦੇ ਕੰਨਾਂ ਵਿੱਚ ਪੈਂਦਾ ਕਿ ਵੰਗਾਂ ਚੜਾ ਲਓ ਕੁੜੀਓ, ਪੀਲੀਆਂ ਵੰਗਾਂ, ਹਰੀਆਂ ਵੰਗਾਂ, ਸੂਹੀਆਂ ਵੰਗਾਂ, ਕੱਚ ਦੀਆਂ ਵੰਗੀਆਂ, ਸੱਤ ਰੰਗੀਆਂ ਵੰਗਾਂ। ਕੁੜੀਆਂ ਦਾ ਇਹ ਸੁਣ ਕੇ ਵਣਜਾਰਿਆਂ ਨੂੰ ਘੇਰ ਲੈਂਦੀਆਂ, ਪਰ ਉਸ ਜ਼ਮਾਨੇ ਦੇ ਲੋਕਾਂ ਕੋਲ ਕੋਈ ਪੈਸੇ ਨਹੀਂ ਹੁੰਦੇ ਸੀ। ਇਸ ਕਰਕੇ ਵੰਗਾਂ ਬਦਲੇ ਕੋਠੀ ਚੋਂ ਲਿਆ ਕੇ ਛੰਨਿਆਂ ਨਾਲ, ਬਾਟੀਆਂ ਨਾਲ, ਬਾਲਟੀਆਂ ਨਾਲ ਕੁੜੀਆਂ ਵਣਜਾਰੇ ਦੇ ਚੂੜੀਆਂ ਬਦਲੇ ਦਾਣੇ ਦੇ ਦਿੰਦੀਆਂ ਤੇ ਵੰਗਾਂ ਚੜਾਉਂਦੀਆਂ। ਸਮੇਂ-ਸਮੇਂ ਜਦੋਂ ਵੰਗਾਂ ਚੜਾਉਣ ਸਮੇਂ ਕੋਈ ਵੰਗ ਟੁੱਟ ਜਾਂਦੀ ਤਾਂ ਭੋਲੀਆਂ ਕੁੜੀਆਂ ਵੰਗ ਦੇ ਟੁਕੜੇ ਚੁੱਕ ਕੇ ਆਪਣੇ ਹੱਥ ਤੇ ਰੱਖ ਕੇ ਵੰਗ ਨੂੰ ਭੰਨਦੀਆਂ ਤੇ ਮਾਹੀ ਦਾ ਪਿਆਰ, ਆਪਣੀ ਸੱਸ ਦਾ ਪਿਆਰ ਵੇਖਦੀਆਂ ਹੁੰਦੀਆਂ। ਤੀਆਂ ਵਾਲੇ ਦਿਨ ਜਦੋਂ ਦੁਪਹਿਰ ਦਾ ਥੋੜਾ ਜਿਹਾ ਸੂਰਜ ਢਲ ਜਾਂਦਾ, ਕੁੜੀਆਂ ਸੱਜ ਧੱਜ ਕੇ ਆਪਣੇ ਘਰ ਚੋਂ ਪੀਂਘਾਂ ਪਾਉਣ ਵਾਸਤੇ ਰੱਸੇ ਲਿਜਾ ਕੇ ਚੁੱਕ ਲੈਂਦੀਆਂ ਤੇ ਇੱਕਦਮ ਇਕੱਠੀਆਂ ਹੋ ਕੇ ਪਿੰਡ ਦੇ ਬਾਹਰ ਪਿੱਪਲ ਬੋਹੜ ਵਾਲੇ ਸੰਘਣੇ ਥਾਂ ਤੇ ਜਾ ਕੇ ਆਪਣੇ ਆਪਣੇ ਦਰਖਤ ਦਾ ਟਾਹਣਾ ਮੱਲ ਲੈਂਦੀਆਂ, ਸ਼ੁਰੂ ਕਰ ਦਿੰਦੀਆਂ ਪੀਂਘਾਂ ਝੂਟਣੀਆਂ। ਧਰਤੀ ਨੂੰ ਮੱਥਾ ਟੇਕ ਕੇ ਸ਼ੁਰੂ ਹੁੰਦਾ ਸੀ ਇਹ ਤੀਆਂ ਦਾ ਤਿਉਹਾਰ। ਇੱਕੋ ਇੱਕ ਅਜਿਹਾ ਤਿਉਹਾਰ ਹੈ ਜਿਸ ਨੂੰ ਕਿਸੇ ਦੇਵੀ ਦੇਵਤੇ ਦੀ ਪੂਜਾ ਨਹੀਂ ਕੀਤੀ ਜਾਂਦੀ। ਇਸ ਵਿੱਚ ਕੁੜੀਆਂ ਵੱਲੋਂ ਸਿਰਫ ਆਪਦਾ ਮਨੋਰੰਜਨ ਕੀਤਾ ਜਾਂਦਾ ਹੈ। ਪੀਂਘ ਦੇ ਹੁਲਾਰੇ ਨਾਲ ਰੁੱਖ ਵੀ ਝੂਮਣ ਲੱਗ ਜਾਂਦੇ ਹਨ। ਗਿੱਧੇ ਵਿੱਚ ਵੱਜਦੀ ਅੱਡੀ ਨਾਲ ਧਰਤੀ ਵੀ ਮਿੱਟੀ ਉਡਾਉਂਦੀ ਹੈ। ਔਰਤਾਂ ਦਾ ਇੱਕੋ ਇੱਕ ਤਿਉਹਾਰ ਸੀ ਜਿਸ ਵਿੱਚ ਨਨਾਣ ਭਰਜਾਈਆਂ, ਭੂਆ ਭਤੀਜੀਆਂ, ਛੋਟੀਆਂ ਵੱਡੀਆਂ ਭੈਣਾਂ ਇੱਕ ਥਾਂ ਇਕੱਠੇ ਹੋ ਕੇ ਪੀਂਘਾਂ ਝੂਟਦੀਆਂ ਹੁੰਦੀਆਂ। ਲਗਾਤਾਰ ਦੋ ਹਫ਼ਤੇ ਚੱਲਦਾ ਸੀ ਇਹ ਤੀਆਂ ਦਾ ਗਿੱਧਾ। ਅਖੀਰਲੇ ਦਿਨ ਤਾਂ ਇੱਕ ਦਿਨ ਮੇਲਾ ਬਣ ਜਾਂਦਾ, ਜਿਸ ਤਰ੍ਹਾਂ ਆਪਾਂ ਅੱਜ ਬਣਾ ਰੱਖਿਆ ਹੈ।
ਉਸ ਦਿਨ ਅਖੀਰਲੇ ਦਿਨ ਵਿੱਚ ਬੋਲੀਆਂ ਪਾਉਂਦੀਆਂ ਸੀ ਕਿ ਵਰੇ ਦਿਨਾਂ ਨੂੰ ਫੇਰ ਤੀਜ ਦੀਆਂ ਤੀਆਂ ਅਗਲੇ ਸਾਲ ਆਸ ਰੱਖ ਕੇ ਸਾਉਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ। ਇਹ ਇੱਕ ਇਹ ਹੋਕਾ ਜਿਹਾ ਨਹੀਂ ਕੋਈ ਕੁੜੀਆਂ ਦੀਆਂ ਸਮਾਪਤ ਕਰ ਦਿੰਦੀਆਂ। ਘਰਾਂ ਵਿੱਚ ਖੀਰ ਪੂੜੇ ਬਣਾਏ ਜਾਂਦੇ ਸੀ। ਇਸ ਵੇਲੇ ਤੀਆਂ ਸਾਫ਼ ਸੁਥਰਾ ਤਿਉਹਾਰ ਸੀ। ਸਾਰੀਆਂ ਭੈਣਾਂ ਇਕੱਠੀਆਂ ਰਹਿੰਦੀਆਂ ਤੇ ਇੱਕ ਦੂਜੇ ਨੂੰ ਮਿਲ ਮਿਲਾਪ ਕਰਦੀਆਂ। ਇਸੇ ਚੀਜ਼ ਨੂੰ ਅਸੀਂ ਮੁੱਖ ਰੱਖਦੇ ਹੋਏ ਸਾਡੇ ਅੱਜ ਅਸੀਂ ਆਪਣਾ ਚੂੜੀਆਂ ਦਾ ਵੀ ਲੰਗਰ ਲਾਇਆ, ਖੀਰ ਪੂੜਿਆਂ ਦਾ ਵੀ ਲੰਗਰ ਚੱਲੂਗਾ। ਅਸੀਂ ਸਾਰਾ ਕੁਝ ਇਸ ਕਨਸੈਪਟ ਨੂੰ ਤਾਜ਼ਾ ਯਾਦ ਰੱਖਦੇ ਹੋਏ ਇਸ ਨੂੰ ਅੱਗੇ ਲੈ ਕੇ ਵਧਣਾ। ਆਸ ਕਰਦੇ ਹਾਂ ਕਿ ਆਉਣ ਵਾਲੇ ਸਾਉਣ ਦੇ ਮਹੀਨੇ ਦੇ ਵਿੱਚ ਅਸੀਂ ਜਦੋਂ ਅਗਲੀ ਵਾਰ ਨੂੰ ਤੀਆਂ ਲਾਵਾਂਗੇ, ਜਿਹੜੀਆਂ ਸਾਡੀਆਂ ਬੱਚੀਆਂ ਸਾਡੇ ਸਕੂਲ ਦੇ ਵਿੱਚੋਂ ਅੱਜ ਤੋਂ ਦਸ ਸਾਲ ਪਹਿਲਾਂ ਪਲੱਸ ਟੂ ਕਰਕੇ ਜਾਂ ਮੈਟ੍ਰਿਕ ਕਰਕੇ ਚਲੀਆਂ ਗਈਆਂ, ਉਹਨਾਂ ਬੱਚੀਆਂ ਦੇ ਪੇਕਿਆਂ ਤੇ ਫੋਨ ਕਰਕੇ ਅਸੀਂ ਆਪ ਉਹਨਾਂ ਬੱਚੀਆਂ ਨੂੰ ਬੁਲਾਵਾਂਗੇ, ਪ੍ਰਾਹੁਣਿਆਂ ਨੂੰ ਸੱਦਾ ਦੇਵਾਂਗੇ ਉਹਨਾਂ ਨੂੰ ਵੀ ਭਾਈ ਆਓ, ਦੁਬਾਰਾ ਇਹ ਕੁੜੀਆਂ ਸਾਡੇ ਇਕੱਠੀਆਂ ਹੋਣ ਤੇ ਆਪੋ ਆਪਣੀਆਂ ਸਹੇਲੀਆਂ ਨੂੰ ਮਿਲ ਸਕਣ ਤੇ ਜਿੱਥੇ ਉਹ ਸਕੂਲ ਵਿੱਚ ਪੜ੍ਹ ਕੇ ਗਈਆਂ ਉਸ ਸਕੂਲ ਨੂੰ ਹੋਰ ਵੀ ਵਾਧਾ ਫੁੱਲਦਾ ਵੇਖ ਕੇ ਉਹ ਆਪਣੀ ਜਾ ਕੇ ਪੇਕਿਆਂ ਨੂੰ ਦੱਸਣ ਕਿ ਸਾਡੇ ਪਿੰਡ ਦੇ ਵਿੱਚ ਬਹੁਤ ਵਧੀਆ ਪਿਰਤ ਆ। ਮੈਂ ਸਮੁੱਚੇ ਸਟਾਫ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਸਾਡਾ ਬਹੁਤ ਸਾਥ ਦਿੱਤਾ। ਮੈਂ ਇਹਨਾਂ ਦੀਆਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਆਸ ਕਰਦਾ ਕਿ ਇਸ ਪ੍ਰੋਗਰਾਮ ਨੂੰ ਐਡਾ ਸੋਹਣਾ ਪ੍ਰੋਗਰਾਮ ਬਣੂਗਾ ਕਿ ਜਿਹਨੂੰ ਪੂਰਾ ਸਾਲ ਤੁਸੀਂ ਯਾਦ ਕਰੋਗੇ, ਆਉਣ ਵਾਲਾ ਦਿਨ ਯਾਦ ਰੱਖੋਗੇ ਕਿ ਆਉਣ ਵਾਲੇ ਸਾਉਣ ਦੇ ਮਹੀਨੇ 'ਚ ਕਿਹੜੀ ਤਰੀਕ ਅਨਾਉਂਸ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਵਾਨੀ ਵਾਲੀ ਸੋਹਣੀ, ਗਿੱਧੇ ਵਿੱਚ ਨੱਚਾਂ ਮੈਂ ਜਵਾਨੀ ਵਾਲੀ ਸੋਹਣੀ। ਕਿਹੜੇ ਪਾਸੋਂ ਆਈ ਏ ਤੂੰ ਫੁੱਲ ਵਾਂਗੂ ਟਹਿਕਦੀ, ਕਿਹੜੇ ਪਾਸੋਂ ਆਈ ਏ ਤੂੰ ਫੁੱਲ ਵਾਂਗੂ ਟਹਿਕਦੀ, ਪਲ ਵਿੱਚ ਰੂਪ ਵਟਾਈ ਏ। ਦੱਸ ਕਿਹੜਿਆਂ ਝੱਲਾਂ ਨੂੰ ਅੱਗ ਲਾਈ ਐ, ਦੱਸ ਕਿਹੜਿਆਂ ਝੱਲਾਂ ਨੂੰ ਅੱਗ ਲਾਈ ਐ, ਕਿਹੜੇ ਗੱਭਰੂ ਨੂੰ। ਨੀ ਮੈਂ ਹੱਸ ਕੇ ਤਵੀਤਾਂ ਵਾਲਾ ਮਾਹੀ ਲੁੱਟਿਆ, ਨੀ ਮੈਂ ਹੱਸ ਕੇ ਤਵੀਤਾਂ ਵਾਲਾ ਮਾਹੀ ਲੁੱਟਿਆ, ਨੀ ਮੈਂ ਹੱਸ ਕੇ ਤਵੀਤਾਂ ਵਾਲਾ ਮਾਹੀ ਲੁੱਟਿਆ। ਨੱਚਾਂ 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 ਨੀ ਮੈਂ ਅੱਗ ਵਾਂਗੂ ਮੱਚਾਂ ਜਦੋਂ ਕੁੜੀਆਂ ਹਾਣ ਦੀਆਂ।
ਜੱਟ ਮੁੰਡਾ ਫੇਲ ਹੋ ਗਿਆ, ਮੁੰਡਾ ਕੁੜੀ ਨੂੰ ਸੈਨਕਾਂ ਮਾਰੇ ਫੇਲ ਕਰਾਤਾ ਨੀ। ਤੈਂ ਲੰਮੀਏ ਮੁਟਿਆਰੇ ਨੀ ਫੇਲ ਕਰਾਤਾ ਨੀ। ਬੇਬੇ ਤੋਂ ਆਣਾ ਮੈਂ ਮੁੜ ਕੇ ਲੜਦੀ ਨੀ, ਛੁਡਾ ਲੈ ਬੇਬੇ ਤੋਂ ਆਣਾ ਮੈਂ ਮੁੜ ਕੇ ਲੜਦੀ ਨੀ।
ਕਾਨੂੰ ਤੇ ਕਾਲੀਆਂ ਕੋਠੜੀਆਂ ਵੇ, ਕਾਨੂੰ ਰੱਖਿਆ ਈ ਕਿਹੜਾ ਨੌਕਰਾ ਵੇ, ਕਾਨੂੰ ਰੱਖਿਆ ਈ ਕਿਹੜਾ।
ਕਰੀਏ ਨੀ।
ਤੇਰੇ ਤੇ ਵਸਣ ਨੂੰ ਕੋਠੜੀਆਂ ਨੀ, ਤੇਰੇ ਕੱਤਣੇ ਨੂੰ ਕਿਹੜਾ ਗੋਰੀਏ ਨੀ, ਤੇਰੇ ਕੱਤਣੇ ਨੂੰ ਕਿਹੜਾ।
ਆਪ ਤੇ ਤੁਰ ਗਿਆ ਨੌਕਰੀ ਵੇ, ਵੇ ਪਿੱਛੇ ਵਸੂਗਾ ਕਿਹੜਾ, ਵੇ ਪਿੱਛੇ ਵਸੂਗਾ ਕਿਹੜਾ ਨੌਕਰਾ ਵੇ।
ਆਪ ਤੇ ਤੁਰ ਗਇਓ ਨੌਕਰਾ
ਵੇ ਪਿੱਛੇ ਵਸੂਗਾ ਕਿਹੜਾ ਨੌਕਰਾ ਵੇ।
ਤੇ ਇਹਨਾਂ ਨੇ ਆਪਣੀ ਪੋਤੀ ਦੇ ਪੋਤੀ ਦੇ ਜਨਮ ਦੀ ਖੁਸ਼ੀ ਵਿੱਚ ਧੀਆਂ ਵਾਸਤੇ ਚੂੜੀਆਂ ਦਾ ਲੰਗਰ ਲਗਾਇਆ ਹੈ। ਜ਼ੋਰਦਾਰ ਤਾੜੀਆਂ ਸਰਪੰਚ ਸਾਹਿਬ ਦੇ ਨਾਂ ਤੇ। ਨੰਨੀ ਪਰੀ ਕੁਦਰਤ ਕੌਰ ਵਿਰਕ ਦੀ ਆਮਦ ਤੇ ਜ਼ੋਰਦਾਰ ਕਲੈਪ। ਪਰਮਾਤਮਾ ਉਹਨਾਂ ਦੀ ਉਮਰ ਲੰਬੀ ਕਰੇ ਤੇ ਸਰਪੰਚ ਸਾਹਿਬ ਦੇ ਪਰਿਵਾਰ ਦਾ ਨਾਮ ਰੋਸ਼ਨ ਕਰੇ। ਬੱਚੀ ਕੁਦਰਤ ਕੌਰ ਵਿਰਕ।
ਉਹ ਮਰ ਜਾਣੀ ਤਾਰਿਆਂ ਨੂੰ ਕਰੇ ਟੱਚਣਾ ਓਏ ਕੁੜੀ ਚੰਦ ਵਰਗੀ, ਚੰਦ ਵਰਗੀ। ਉਹ ਮਰ ਜਾਣੀ ਤਾਰਿਆਂ। ਸਾਰੇ ਨੱਚਣੇ ਨੂੰ, ਨੱਚਣੇ ਨੂੰ, ਸਾਰੇ ਨੱਚਣੇ ਨੂੰ ਖੜਿਆ ਤਿਆਰ ਵੇ ਜਗ੍ਹਾ ਤੇ ਟੋਟੀਆਂ। ਸਾਰੇ ਨੱਚਣੇ ਨੂੰ ਖੜਿਆ ਤਿਆਰ ਵੇ ਜਗ੍ਹਾ ਤੇ ਟੋਟੀਆਂ। ਸਾਰੇ ਨੱਚਣੇ ਨੂੰ ਖੜਿਆ ਤਿਆਰ ਵੇ ਜਗ੍ਹਾ ਤੇ ਟੋਟੀਆਂ।